ਹੈਲੋ ਜੀ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ। ਮੈਂ ਹਾਂ ਤੁਹਾਡੇ ਨਾਲ ਨੂਰ ਬਚੋ। ਸੋ ਲੈ ਕੇ ਹਾਜ਼ਰ ਹੋ ਗਈ ਹਾਂ ਜੀ ਅੱਜ ਦੀ ਸਵੇਰ ਦਾ ਇੱਕ ਖਾਸ ਸੁਨੇਹਾ, ਜੋ ਕਿ ਤੁਹਾਡੇ ਅੱਜ ਦੇ ਦਿਨ ਨੂੰ ਬਹੁਤ ਹੀ ਖਾਸ ਬਣਾ ਦੇਵੇਗਾ। ਸੋ ਸ਼ੁਰੂਆਤ ਕਰਦੇ ਹਾਂ ਅੱਜ ਦੇ ਇਸ ਖਾਸ ਵੀਡੀਓ ਤੋਂ, ਐਂਡ ਤੱਕ ਜ਼ਰੂਰ ਸੁਣਿਓ। ਜੇ ਤੁਹਾਨੂੰ ਲੱਗਦਾ ਹੈ ਕਿ ਜ਼ਿੰਦਗੀ ਦੇ ਵਿੱਚ ਤੁਸੀਂ ਕਿਸੇ ਸ਼ਖਸ ਨੂੰ ਬਹੁਤ ਜ਼ਿਆਦਾ ਚਾਹੁੰਦੇ ਹੋ, ਤੁਹਾਨੂੰ ਬਹੁਤ ਪਸੰਦ ਹੈ, ਜੋ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਚਲਾ ਗਿਆ, ਤਾਂ ਸ਼ਾਇਦ ਤੁਸੀਂ ਇਹ ਗੱਲ ਸੋਚ ਕੇ ਮਾਯੂਸ ਹੋਵੋਗੇ ਕਿ ਤੁਹਾਨੂੰ ਉਹਦੇ ਵਰਗਾ ਕੋਈ ਵੀ ਨਹੀਂ ਮਿਲਦਾ। ਪਰ ਦੋਸਤੋ, ਅਸਲ ਦੇ ਵਿੱਚ ਜੇ ਤੁਹਾਨੂੰ ਉਹ ਚੀਜ਼ ਨਹੀਂ ਮਿਲਦੀ ਤਾਂ ਤੁਹਾਨੂੰ ਉਹ ਤੋਂ ਵੀ ਵਧੀਆ ਦੁੱਗਣਾ ਕੁਝ ਵਧੀਆ ਮਿਲਦਾ। ਜੇ ਤੁਸੀਂ ਕਿਸੇ ਦਾ ਕੀਤਾ ਤਾਂ ਤੁਹਾਨੂੰ ਉਹ ਰੂਪ ਦੇ ਵਿੱਚ ਨਹੀਂ, ਬਲਕਿ ਕੋਈ ਹੋਰ ਜਿਹੜਾ ਹੈ, ਕਿਸੇ ਹੋਰ ਰੂਪ ਦੇ ਵਿੱਚ ਉਹ ਜਿਹੜਾ ਚੰਗਾ ਮਿਲ ਹੀ ਜਾਣਾ। ਸੋ ਇਹ ਵੀਡੀਓ ਸੁਣੋ, ਸ਼ਾਇਦ ਤੁਹਾਨੂੰ ਕੋਈ ਗੱਲ ਸਮਝ ਆ ਜਾਏ। ਫਰੈਂਸ ਕਾਫਕਾ, ਜਿਨ੍ਹਾਂ ਨੇ ਸਾਰੀ ਉਮਰ ਵਿਆਹ ਨਹੀਂ ਸੀ ਕਰਾਇਆ, 40 ਸਾਲ ਦੀ ਉਹਨਾਂ ਦੀ ਉਮਰ ਹੋ ਗਈ ਸੀ, ਉਹ ਬਰਲਿਨ ਦੇ ਇੱਕ ਪਾਰਕ ਦੇ ਵਿੱਚ ਗਏ। ਉੱਥੇ ਉਹਨਾਂ ਨੇ ਵੇਖਿਆ ਕਿ ਇੱਕ ਛੋਟੀ ਬੱਚੀ ਰੋ ਰਹੀ ਹੁੰਦੀ ਹੈ ਕਿਉਂਕਿ ਉਹਦੀ ਗੁੱਡੀ ਜੋ ਹੈ, ਜੋ ਉਹਨੂੰ ਪਸੰਦ ਹੁੰਦੀ ਹੈ, ਉਹ ਗੁੰਮ ਜਾਂਦੀ ਹੈ। ਕਾਫਕਾ ਉਹਦੇ ਕੋਲ ਜਾਂਦੇ ਨੇ ਤੇ ਪੁੱਛਦੇ ਨੇ ਕਿ ਤੈਨੂੰ ਕੀ ਹੋਇਆ? ਉਹ ਕੁੜੀ ਕਹਿੰਦੀ ਕਿ ਮੈਨੂੰ ਗੁੱਡੀ ਮੇਰੀ ਸੀਗੀ, ਉਹ ਗੁੰਮ ਹੋ ਗਈ ਹੈ ਤੇ ਮੈਨੂੰ ਲੱਭ ਨਹੀਂ ਰਹੀ। ਤੇ ਕਾਫਕਾ ਨੇ ਲੱਭਣ ਦੀ ਕੋਸ਼ਿਸ਼ ਕੀਤੀ ਪਰ ਉਹ ਨਹੀਂ ਮਿਲੀ। ਤੇ ਉਹਨਾਂ ਨੇ ਕਿਹਾ ਕਿ ਤੂੰ ਮੈਨੂੰ ਕੱਲ੍ਹ ਮਿਲੀਂ ਤੇ ਆਪਾਂ ਕੱਲ੍ਹ ਨੂੰ ਇਹਨੂੰ ਲੱਭਣ ਚੱਲਾਂਗੇ। ਉਸੇ ਤਰ੍ਹਾਂ ਹੁੰਦਾ ਕਿ ਉਹ ਛੋਟੀ ਬੱਚੀ ਆਉਂਦੀ ਹੈ ਤੇ ਕਾਫਕਾ ਵੀ ਉਸੇ ਪਾਰਕ ਦੇ ਵਿੱਚ ਆ ਜਾਂਦੇ ਨੇ ਤੇ ਕਾਫਕਾ ਇੱਕ ਲੈਟਰ ਲੈ ਕੇ ਆਉਂਦੇ ਨੇ ਤੇ ਉਹ ਬੱਚੀ ਨੂੰ ਉਹ ਲੈਟਰ ਦੇ ਦਿੰਦੇ ਨੇ। ਤੇ ਬੱਚੀ ਉਸ ਨੂੰ ਪੜ੍ਹਦੀ, ਜਿਹਦੇ ਵਿੱਚ ਲਿਖਿਆ ਹੁੰਦਾ ਹੈ ਕਿ ਤੂੰ ਰੋ ਨਾ, ਮੈਂ ਦੁਨੀਆ ਦੀ ਯਾਤਰਾ ਤੇ ਗਈ ਹੋਈ ਹਾਂ ਤੇ ਮੈਂ ਆਪਣੇ ਤਜਰਬੇ ਤੈਨੂੰ ਚਿੱਠੀ ਰਾਹੀਂ ਸਾਂਝੇ ਕਰਦੀ ਰਵਾਂਗੀ। ਤੇ ਲੜਕੀ ਨੇ ਉਹ ਚਿੱਠੀ ਬਾਰੇ ਸੁਣਿਆ ਤੇ ਉਹ ਖੁਸ਼ ਹੋ ਗਈ, ਠੀਕ ਹੈ। ਤੇ ਉਸ ਤੋਂ ਬਾਅਦ ਇਸੇ ਤਰ੍ਹਾਂ ਆਏ ਦਿਨ ਕੋਈ ਨਾ ਕੋਈ ਚਿੱਠੀ ਆਉਂਦੀ ਰਹਿੰਦੀ ਸੀ। ਇੱਕ ਦਿਨ ਅਜਿਹਾ ਆਇਆ ਕਿ ਕਾਫਕਾ ਦੀ ਉਮਰ ਵੀ ਹੁਣ ਬੀਤ ਚੁੱਕੀ ਸੀ। ਸੋ ਕਾਫਕਾ ਦੇ ਲਾਈਫ ਦੇ ਐਂਡ ਤੱਕ ਇਹ ਸਾਰਾ ਕੁਝ ਜਾਰੀ ਰਿਹਾ। ਕਾਫਕਾ ਨੇ ਇੱਕ ਦਿਨ ਕੀ ਕੀਤਾ ਕਿ ਉਹ ਜਿਹੜੀ ਉਹਦੀ ਗੁੱਡੀ ਗਵਾਚੀ ਸੀਗੀ ਬਰਲਿਨ ਪਾਰਕ ਦੇ ਵਿੱਚ, ਉਹ ਗੁੱਡੀ ਲਿਆ ਕੇ ਉਸ ਲੜਕੀ ਨੂੰ ਦੇ ਦਿੱਤੀ। ਉਹ ਲੜਕੀ ਥੋੜ੍ਹੀ ਜਿਹੀ ਵੱਡੀ ਹੋ ਗਈ ਸੀ ਤੇ ਉਹ ਲੜਕੀ ਕਹਿੰਦੀ, ਇਹ ਤਾਂ ਮੇਰੀ ਗੁੱਡੀ ਹੈ ਹੀ ਨਹੀਂ। ਤੇ ਉਸ ਤੋਂ ਬਾਅਦ ਇੱਕ ਚਿੱਠੀ ਆਈ ਉਸ ਲੜਕੀ ਕੋਲ, ਉਸ ਦੇ ਵਿੱਚ ਲਿਖਿਆ ਹੋਇਆ ਸੀ, ਜਿਹਦੇ ਵਿੱਚ ਉਹ ਗੁੱਡੀ ਕਹਿੰਦੀ ਹੈ ਕਿ ਮੈਂ ਦੁਨੀਆ ਦੀ ਯਾਤਰਾਵਾਂ ਹੀ ਇੰਨੀਆਂ ਕਰ ਲਈਆਂ ਨੇ ਤੇ ਮੈਨੂੰ ਦੁਨੀਆ ਨੇ ਬਦਲ ਦਿੱਤਾ ਕਿ ਮੈਂ ਬਦਲ ਚੁੱਕੀ ਹਾਂ। ਸੋ ਟਾਈਮ ਬੀਤਦਾ ਗਿਆ, ਬੀਤਦਾ ਗਿਆ, ਉਹਨੂੰ ਗੁੱਡੀ ਮਿਲ ਗਈ। ਉਹ ਉਸੇ ਗੁੱਡੀ ਨਾਲ ਉਸੇ ਤਰ੍ਹਾਂ ਪਿਆਰ ਨਾਲ ਰਹਿਣ ਲੱਗੀ। ਉਹਨੂੰ ਲੱਗਿਆ ਕਿ ਸ਼ਾਇਦ ਉਹਦੀ ਪਹਿਲਾਂ ਵਾਲੀ ਹੀ ਗੁੱਡੀ ਹੈ। ਇੱਕ ਦਿਨ ਅਜਿਹਾ ਆਉਂਦਾ ਕਿ ਕਾਫਕਾ ਦੀ ਮੌਤ ਹੋ ਜਾਂਦੀ ਹੈ ਤੇ ਉਹ ਲੜਕੀ ਦੇ ਨਾਲ ਉਹ ਨਹੀਂ ਮਿਲ ਪਾਉਂਦੇ ਤੇ ਉਹ ਜੋ ਲੜਕੀ ਜੋ ਕਿ ਬਰਲਿਨ ਦੇ ਪਾਰਕ ਦੇ ਵਿੱਚ ਮਿਲੀ ਹੁੰਦੀ ਹੈ, ਉਹ ਵੱਡੀ ਹੋ ਜਾਂਦੀ ਹੈ ਤੇ ਇੱਕ ਦਿਨ ਉਹ ਦੇਖਦੀ ਹੈ ਕਿ ਉਹ ਗੁੱਡੀ ਦੇ ਵਿੱਚੋਂ ਇੱਕ ਪਰਚੀ, ਇੱਕ ਲੈਟਰ ਨਿਕਲਦਾ ਜਿਹਦੇ ਵਿੱਚ ਕੁਝ ਲਿਖਿਆ ਹੁੰਦਾ ਹੈ ਕਿ ਜ਼ਰੂਰੀ ਨਹੀਂ ਹੁੰਦਾ ਕਿ ਜਿਹਨੂੰ ਤੁਸੀਂ ਚਾਹੁੰਦੇ ਹੋ ਉਹ ਤੁਹਾਨੂੰ ਮਿਲੇ, ਹੋ ਸਕਦਾ ਹੈ ਕਿ ਤੁਹਾਨੂੰ ਉਦੋਂ ਦੁੱਗਣਾ ਪਿਆਰ ਕਰਨ ਵਾਲਾ ਮਿਲ ਸਕਦਾ। ਤਾਂ ਇਸੇ ਤਰ੍ਹਾਂ ਹੋਇਆ ਕਿ ਜਿਵੇਂ ਉਹ ਇਸ ਗੁੱਡੀ ਨੂੰ ਇੰਨਾ ਪਿਆਰ ਕਰਦੀ ਸੀ, ਉਹ ਉਹਦੇ ਤੋਂ ਦੂਰ ਹੋ ਗਈ, ਪਰ ਦੂਜੀ ਗੁੱਡੀ ਆਈ ਤਾਂ ਉਹਨੂੰ ਉਦੋਂ ਵੀ ਵੱਧ ਪਿਆਰ ਜ਼ਿਆਦਾ ਕਰਨ ਲੱਗ ਪਈ। ਸੋ ਜ਼ਿੰਦਗੀ 'ਚ ਅਸੀਂ ਬਹੁਤ ਜ਼ਿਆਦਾ ਮਾਯੂਸ ਹੁੰਦੇ ਹਾਂ, ਅਸੀਂ ਸੋਚਦੇ ਹਾਂ ਕਿ ਉਹ ਸ਼ਖਸ ਜਾਂ ਕੋਈ ਵੀ ਚੀਜ਼ ਹੈ ਜਿਹਨੂੰ ਅਸੀਂ ਪਸੰਦ ਕਰਦੇ ਹਾਂ, ਉਹ ਸਾਡੇ ਤੋਂ ਦੂਰ ਹੋ ਗਈ ਹੈ, ਗੁੰਮ ਗਈ ਹੈ, ਪਰ ਇਹਦੀ ਚਿੰਤਾ ਨਹੀਂ ਕਰਨੀ ਚਾਹੀਦੀ। ਹੋ ਸਕਦਾ ਉਹ ਕਿਸੇ ਹੋਰ ਰੂਪ ਦੇ ਵਿੱਚ ਤੁਹਾਡੇ ਕੋਲੇ ਵਾਪਸ ਆ ਜਾਵੇ। ਉਮੀਦ ਕਰਦੀ ਹਾਂ ਪਸੰਦ ਆਈ ਹੋਊਗੀ। ਜੇ ਪਸੰਦ ਆਈ ਹੈ ਤਾਂ ਸ਼ੇਅਰ ਜ਼ਰੂਰ ਕਰਿਓ।